ਕੱਲ ਇੱਕ ਮੈਂ ਭਾਨੇ ਸਿੱਧੂ ਦਾ ਇੱਕ ਪੋਸਟ ਪਾਈ ਸੀਗੀ, ਉਹ ਤੇ ਇੱਕ ਡਾਕਟਰ ਗੁਰਿੰਦਰ ਲੁਧਿਆਣੇ ਤੋਂ, ਉਹਨੇ ਕਮੈਂਟ ਕੀਤਾ ਸੀ ਇੱਕ। ਚਲੋ ਕਮੈਂਟ ਲੋਕੀ ਕਰਦੇ ਆ, ਵਿਰੋਧ ਕਰਦੇ ਬੜਾ ਕੁਛ, ਪਰ ਉਹਨੇ ਮੇਰੇ ਬੇਟੀਆਂ ਸੰਬੰਧ ਚ ਬੇਟੀਆਂ ਸੰਬੰਧ ਚ ਇੱਕ ਇਹੋ ਜਿਹੀ ਭੱਦੀ ਟਿੱਪਣੀ ਕੀਤੀ ਕਿ ਕੋਈ ਵੀ ਬਾਪ ਉਹ ਚੀਜ਼ ਨੂੰ ਸੁਣ ਜਾਂ ਦੇਖ ਨਹੀਂ ਸਕਦਾ। ਲਾਈਵ ਦੇ ਵਿੱਚ ਮੈਂ ਇਹ ਵੀ ਕਿਹਾ ਸੀਗਾ, ਮੈਂ ਤੇਰੇ ਘਰ ਆਉਂਗਾ, ਠੀਕ ਆ। ਦੇਖੋ, ਮੇਰੇ ਬੇਟੀ ਆ, ਕੋਈ ਵੀ ਜਿਹੜਾ ਗੈਰਤਮੰਦ ਬਾਪ ਆ ਆਪਣੇ ਝੱਲ ਲੂਗਾ, ਗਾਲ ਮਾੜੀ ਚੰਗੀ ਜਰ ਲੂਗਾ, ਪਰ ਜੇ ਧੀ ਦਾ ਮਸਲਾ, ਜੇ ਧੀ ਬਾਰੇ ਕੋਈ ਬੋਲੂਗਾ ਨਾ, ਉੱਥੇ ਬਾਪ ਫਿਰ ਕੋਈ ਕਾਨੂੰਨ ਨਹੀਂ ਦੇਖਦਾ ਵੀ ਕਾਨੂੰਨ ਦੇ ਬਾਹਰ ਜਾ ਰਿਹਾ, ਕਾਨੂੰਨ ਦੇ ਵਿੱਚ ਆ, ਉਹ ਬੰਦਾ ਆਪਣੇ ਸਾਹ ਤੁਰਦਾ ਹੁੰਦਾ। ਅੱਜ ਇੱਥੇ ਆਏ ਆ ਤੇ ਸਾਹਬ ਕਹਿੰਦੇ ਅਗਰ ਤੋਂ ਕਾਰਵਾਈ ਨਹੀਂ ਹੁੰਦੀ, ਕਹਿੰਦੇ ਫੇਰ ਦੱਸਿਓ ਜੇ, ਕਹਿੰਦੇ ਇੱਕ ਜਾਂ ਦੋ ਦਿਨ ਚ ਤੁਹਾਨੂੰ ਰਿਜ਼ਲਟ ਮਿਲ ਜੂ।
ਅ, ਬਾਈ ਜੀ, ਸਭ ਤੋਂ ਪਹਿਲਾਂ ਤਾਂ ਮਾਮਲਾ ਜਾਨਣਾ ਚਾਹੁੰਦੇ ਆ ਕਿ ਮਾਮਲਾ ਕੀ ਆ ਤੇ ਤੁਸੀਂ ਸੀਪੀ ਆਫਿਸ ਪਹੁੰਚੇ ਹੋ, ਅੰਦਰ ਕੀ ਗੱਲਬਾਤ ਹੋਈ ਹੈ?
ਮਾਮਲਾ ਬਾਬਾ ਕੱਲ ਇੱਕ ਮੈਂ ਭਾਨੇ ਸਿੱਧੂ ਦਾ ਇੱਕ ਪੋਸਟ ਪਾਈ ਸੀਗੀ, ਉਹ ਤੇ ਇੱਕ ਡਾਕਟਰ ਗੁਰਿੰਦਰ ਲੁਧਿਆਣੇ ਤੋਂ, ਉਹਨੇ ਕਮੈਂਟ ਕੀਤਾ ਸੀ ਇੱਕ। ਚਲੋ ਕਮੈਂਟ ਲੋਕੀ ਕਰਦੇ ਆ, ਵਿਰੋਧ ਕਰਦੇ ਬੜਾ ਕੁਛ, ਪਰ ਉਹਨੇ ਮੇਰੇ ਬੇਟੀਆਂ ਸੰਬੰਧ ਚ ਬੇਟੀਆਂ ਸੰਬੰਧ ਚ ਇੱਕ ਇਹੋ ਜਿਹੀ ਭੱਦੀ ਟਿੱਪਣੀ ਕੀਤੀ ਕਿ ਕੋਈ ਵੀ ਬਾਪ ਉਹ ਚੀਜ਼ ਨੂੰ ਸੁਣ ਜਾਂ ਦੇਖ ਨਹੀਂ ਸਕਦਾ। ਸੋ ਉਸ ਸੰਬੰਧ ਦੇ ਵਿੱਚ ਮੈਂ ਰਾਤੀ ਲਾਈਵ ਵੀ ਹੋਇਆ ਸੀਗਾ। ਲਾਈਵ ਦੇ ਵਿੱਚ ਮੈਂ ਇਹ ਵੀ ਕਿਹਾ ਸੀਗਾ, ਮੈਂ ਤੇਰੇ ਘਰ ਆਉਂਗਾ, ਠੀਕ ਆ। ਦੇਖੋ, ਮੇਰੇ ਬੇਟੀ ਆ, ਕੋਈ ਵੀ ਜਿਹੜਾ ਗੈਰਤਮੰਦ ਬਾਪ ਆ ਆਪਣੇ ਝੱਲ ਲੂਗਾ, ਗਾਲ ਮਾੜੀ ਚੰਗੀ ਜਰ ਲੂਗਾ, ਪਰ ਜੇ ਧੀ ਦਾ ਮਸਲਾ, ਜੇ ਧੀ ਬਾਰੇ ਕੋਈ ਬੋਲੂਗਾ ਨਾ, ਉੱਥੇ ਬਾਪ ਫਿਰ ਕੋਈ ਕਾਨੂੰਨ ਨਹੀਂ ਦੇਖਦਾ ਵੀ ਕਾਨੂੰਨ ਦੇ ਬਾਹਰ ਜਾ ਰਿਹਾ, ਕਾਨੂੰਨ ਦੇ ਵਿੱਚ ਆ, ਉਹ ਬੰਦਾ ਆਪਣੇ ਸਾਹ ਤੁਰਦਾ ਹੁੰਦਾ। ਪਰ ਮੈਨੂੰ ਸਵੇਰੇ ਕੁਝ ਸੱਜਣਾ ਦੇ ਫੋਨ, ਪ੍ਰਿੰਸੀਪਲ ਦਾ ਫੋਨ ਆ, ਹੋਰ ਮੇਰੇ ਵੀਰੇ ਬੜਾ ਫੋਨ ਆਇਆ ਮੈਨੂੰ, ਕਹਿੰਦੇ ਬਾਈ ਤੂੰ ਉੱਥੇ ਨਾ ਜਾਈ ਮੈਨੂੰ, ਹਾਲਾਂਕਿ ਇੱਥੋਂ ਬਾਲਾਤਰ ਅਫਸਰ ਕਹਿ ਗਏ ਮੇਰੇ ਸੀਨੀਅਰ ਅਫਸਰ ਮੇਰੇ, ਉਹਨਾਂ ਫੋਨ ਵੀ ਆਇਆ ਸੀਗਾ ਵੀ ਉੱਥੇ ਜਾਂਚ ਤੇਰਾ ਨੁਕਸਾਨ ਹੋ ਸਕਦਾ, ਉੱਥੇ ਨਾ ਜਾਈ, ਤੂੰ ਦਫ਼ਤਰ ਆ, ਵੀ ਜੇ ਤੇਰਾ ਹੱਲ ਨਾ ਹੋਊਗਾ ਫੇਰ ਤੂੰ ਆਪਣੀ ਕਾਰਵਾਈ ਕਰਨੀ ਕਰ ਲੈ। ਸੋ ਅੱਜ ਅਸੀਂ ਮਾਨਯੋਗ ਸਾਹਿਬ ਦੇ ਪੇਸ਼ ਹੋ ਕੇ ਆਏ ਆ ਤੇ ਉਹਨਾਂ ਕਹੇ ਜਲਦੀ ਜਿਹੜੀ ਉੱਤੇ ਕਾਰਵਾਈ ਆ, ਇੱਕ ਦੋ ਦਿਨਾਂ 'ਚ ਤੁਹਾਨੂੰ ਤੁਹਾਡੇ ਸਾਹਮਣੇ ਆ ਜਾਊ।
ਪਤਾ ਲੱਗਿਆ ਵੀ ਡਾਕਟਰ ਰੰਗਰੇਟਾ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਵਾ, ਚੱਕਿਆ ਗਿਆ, ਕਹਿੰਦੇ ਥਾਣੇ ਰੱਖਿਆ ਗਿਆ।
ਉਹ ਇਹ ਕਲੀਅਰ ਨਹੀਂ ਹੈਗਾ, ਪਰ ਇਹ ਤੁਹਾਨੂੰ ਕੱਲ੍ਹ ਤੋਂ ਦੱਸਦਾ ਜਾਂ ਪਰਸੋਂ ਦੱਸਦਾ। ਜਿਹੜਾ ਇਨਸਾਨ ਹੈ ਨਾ, ਦੇਖੋ ਮੈਂ ਲਾਈਵ ਲਾਈਵ ਹੋਇਆ ਰਾਤ, ਮੈਂ ਲਾਈਵ 'ਚ ਇਹ ਉਹਨੇ ਮੇਰੀ ਧੀ ਨੂੰ ਬਹੁਤ ਗਲਤ ਬੋਲਿਆ, ਮੈਂ ਲਾਈਵ 'ਚ ਉਹਨੂੰ ਬਹੁਤ ਬੋਲਿਆ, ਪਰ ਮੈਂ ਜਿੱਥੇ ਮੈਂ ਤੇਰੀ ਧੀ ਦਾ ਮਸਲਾ ਆ ਗਿਆ ਨਾ, ਉੱਥੇ ਮੈਂ ਕੁਝ ਨਹੀਂ ਬੋਲਣਾ।
ਉੱਥੇ ਨਾਲ ਖੜਾਂਗੇ ਸਗੋਂ ਅਸੀਂ ਇਦਾਂ ਦੇ ਬੰਦੇ ਆ।
ਤੇਰੀ ਧੀ ਮੇਰੀ ਧੀ ਆ, ਤੇਰੀ ਭੈਣ ਮੇਰੀ ਭੈਣ ਆ। ਹਾਂ, ਜਿੱਥੇ ਤੂੰ ਗੰਦ ਬੋਲਿਆ ਉਹਦਾ ਜਵਾਬ ਅਸੀਂ ਤੈਨੂੰ ਦੇਵਾਂਗੇ। ਅੱਜ ਇੱਥੇ ਆਏ ਆ ਤੇ ਸਾਹਬ ਕਹਿੰਦੇ ਅਗਰ ਤੋਂ ਕਾਰਵਾਈ ਨਹੀਂ ਹੁੰਦੀ, ਕਹਿੰਦੇ ਫੇਰ ਦੱਸਿਓ ਜੇ, ਕਹਿੰਦੇ ਇੱਕ ਜਾਂ ਦੋ ਦਿਨ ਚ ਤੁਹਾਨੂੰ ਰਿਜ਼ਲਟ ਮਿਲ ਜੂਗਾ।
ਕੀ ਕਾਰਨ ਕੀ ਹੋਇਆ ਵੀ ਤੁਹਾਡੇ ਖਿਲਾਫ ਕਿਉਂ ਬੋਲਿਆ ਉਹ, ਕੀ ਕਾਰਨ ਸੀ?
ਦੇਖੋ ਮੈਨੂੰ ਤੇ ਹੁਣ ਪਤਾ ਨਹੀਂ, ਮੈਂ ਭਾਨੇ ਦੇ ਹੱਕ 'ਚ ਪੋਸਟ ਪਾਈ ਸੀ, ਇਹ ਬੰਦਾ ਦੋ ਕੁ ਮਹੀਨੇ ਪਹਿਲਾਂ ਮੇਰੇ ਖਿਲਾਫ ਬੋਲਿਆ ਸੀਗਾ। ਉਦੋਂ ਮੇਰੇ ਤੇ ਬੜਾ ਤੇਰੀ ਸ਼ਕਲ ਇਦਾਂ ਦੀ, ਤੂੰ ਆ, ਬੜਾ ਕੁਝ ਬੋਲਿਆ, ਹੱਦ ਤੋਂ ਪਰੇ ਬੋਲ ਗਿਆ ਸੀ ਇਹ, ਪਰ ਧੀਆਂ ਭੈਣਾਂ ਬਾਰੇ ਨਹੀਂ ਸੀ ਬੋਲਿਆ। ਮੈਂ ਮੈਨੂੰ ਬੜੇ ਲੋਕਾਂ ਨੇ ਕਿਹਾ ਵੀ ਬਾਈ ਨੂੰ ਜਵਾਬ ਦੇ, ਮੈਂ ਕੀ ਜਵਾਬ ਦੇਣਾ, ਛੱਡ ਯਾਰ। ਪਰ ਜਦੋਂ ਹੁਣ ਧੀ ਦਾ ਮਸਲਾ ਆ ਗਿਆ ਜਿੱਥੇ, ਉੱਥੇ ਨਹੀਂ, ਉੱਥੇ ਰੁਕ ਸਕਦਾ ਮੈਂ। ਮੇਰੇ ਵਾਸਤੇ ਮੇਰੀਆਂ ਧੀਆਂ ਸਭ ਕੁਝ ਆ, ਧੀਆਂ ਮੇਰੀ ਦੁਨੀਆ ਆ, ਮੇਰੇ ਵਾਸਤੇ ਨਹੀਂ ਹਰ ਬਾਪ ਵਾਸਤੇ।
ਹਰ ਬਾਪ ਬਾਪ ਵਾਸਤੇ ਹੁੰਦੀ ਆ। ਸੋ ਮੈਂ ਤੇ ਇਹ ਗੱਲ ਕਹਿਣੀ ਆ ਵੀ ਤੇਰੀ ਕੋਈ ਮੇਰੇ ਨਾਲ ਰੰਜਿਸ਼ ਆ, ਮੈਨੂੰ ਬੋਲ, ਮੈਨੂੰ ਜੋ ਮਰਜ਼ੀ ਕਹਿ, ਧੀਆਂ ਦੇ ਮਸਲੇ 'ਚ ਨਹੀਂ।
ਜੇਕਰ ਕਿਸੇ ਨਾਲ ਕੋਈ ਨਿੱਜੀ ਮਸਲਾ, ਆਪਾਂ ਨਿੱਜੀ ਗੱਲ ਕਰ ਸਕਦੇ ਹਾਂ, ਪਰ ਮੈਨੂੰ ਲੱਗਦਾ ਇਸ ਤਰੀਕੇ ਧੀਆਂ ਭੈਣਾਂ ਨੂੰ ਵਿੱਚ ਲੈ ਕੇ ਆਉਣਾ ਤਾਂ ਜਾਇਜ਼ ਨਹੀਂ ਹੈ।
ਜੀ ਬਿਲਕੁਲ, ਆਪਾਂ ਪਹਿਲਾਂ ਗੱਲ ਕਰ ਰਹੇ ਹਾਂ, ਧੀ ਕਿਸੇ ਦੀ ਧੀ, ਦੁਸ਼ਮਣ ਦੀ ਧੀ ਵੀ ਜਿਹੜੀ ਨਾ, ਉਹ ਵੀ ਸਾਡੀ ਧੀ ਆ, ਦੁਸ਼ਮਣ ਦੀ ਭੈਣ ਵੀ ਸਾਡੀ ਭੈਣ ਆ, ਠੀਕ ਆ। ਕੋਈ ਨਿੱਜੀ ਮਸਲਾ, ਸਾਡੇ ਸਾਡੇ ਵਿਚਾਰ ਨਹੀਂ ਮਿਲਦੇ, ਤੁਹਾਡੇ ਸਾਡੇ ਵਿਚਾਰ ਨਹੀਂ ਮਿਲਦੇ, ਤੁਸੀਂ ਉੱਥੇ ਬੋਲੋ।
ਆਲੋਚਨਾ।